ਹਾਂਜੀ, ਕਿੱਦਾਂ ਸਾਰੇ? ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਜਾਣਾ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਤੇ ਰਸ ਦਾ ਲੰਗਰ ਲਾਉਂਦੇ ਹੁੰਦੇ ਆ ਆਪਾਂ। ਤੇ ਤਿਆਰੀ ਆ ਆਪਣੀ ਪੂਰੀ, ਜਿਵੇਂ ਤੁਹਾਨੂੰ ਦਿਖਾਈ ਆ ਕੱਲ੍ਹ ਵਾਲੇ ਬਲੌਗ 'ਚ। ਤੇ ਆਪਣੇ ਟਰਾਲੇ ਤਿਆਰ ਆ ਨਾ, ਤੇ ਆਪਾਂ ਨੇ ਭਾਂਡੇ ਭੁੰਡੇ ਵੀ ਰੱਖ ਲਏ। ਤੇ ਆਪਾਂ ਹੁਣ ਚੱਲੇ ਆ ਇੱਕ ਟਰਾਲਾ ਗੰਨੇ ਵਾਲਾ ਛੱਡਣ, ਤੇ ਬਾਕੀ ਸ਼ਾਮ ਨੂੰ ਜਾਵਾਂਗੇ ਨਾ, ਸਾਰਾ ਕੁਝ ਤਿਆਰੀ ਤਿਊਰੀ ਕਰਕੇ। ਤੇ ਚਲੋ ਚੱਲਦੇ ਆ ਫਿਰ। ਭਾਗੂ ਹੋਰਾਂ ਟਰਾਲਾ ਪਾ ਲਿਆ ਤੇ ਉੱਧਰ ਪਾਇਆ ਵਾ ਉਹਨਾਂ ਨੇ, ਤੇ ਆਪਾਂ ਹੁਣ ਚੱਲਦੇ ਆ। ਅੱਜ ਇਹ ਵੀ ਘਰਾਂ ਹੀ ਆ, ਇਹ ਵੀ ਨਹੀਂ ਗਿਆ ਹੈਗਾ
ਮੈਂ ਮੂੰਹ ਧੋਇਆ।
ਹਨਾ। ਤੇ ਆਹ ਗੇਟ ਨਹੀਂ ਲਾਉਣਾ?
ਇਹਨੇ ਛੱਡ ਦੇ, ਆ ਜਾਣਾ ਆਪਾਂ ਨੂੰ ਉਰੀ ਆ।
ਚਲੋ।
ਵੀਡੀਓ ਨਹੀਂ ਹੋਈ ਆ ਪ੍ਰਿੰਸੀਪਲ ਵੀ।
ਤੇ ਉੱਧਰ ਪਾਇਆ ਵਾ ਆਪਾਂ ਨੇ ਚੋਬਰ ਗੰਨੇ ਵਾਲੇ ਟਰਾਲੇ ਮਗਰ, ਛੱਡ ਆਉਂਦੇ ਆ ਹਨਾ, ਤੇ ਫਿਰ ਉਹਦੇ ਬਾਅਦ ਤਿਆਰੀ ਕਰਦੇ ਆ ਆਪਾਂ। ਤੇ ਲਓ ਜੀ, ਆਪਾਂ ਚੱਲੇ ਟਰਾਲਾ ਛੱਡਣ ਹਨਾ, ਤੇ ਛੱਡ ਆਉਂਦੇ ਆ ਟਰਾਲਾ ਆਪਾਂ। ਤੇ ਉਹਦੇ ਬਾਅਦ ਆਪਾਂ ਬਾਕੀ ਦੇ ਜਿਹੜੇ ਦੋ ਟਰਾਲੇ ਰਹਿ ਗਏ ਆਪਣੇ, ਇੱਕ ਦੂਆ ਗੰਨੇ ਵਾਲਾ ਤੇ ਇੱਕ ਜਿਹੜਾ ਆਪਾਂ ਨੇ ਪੈਣੇ ਵਾਲਾ ਉਹ ਕਰਿਆ ਹੋਇਆ ਤਿਆਰ, ਤੇ ਉਹ ਲੈ ਜਾਂਗੇ ਫਿਰ ਸ਼ਾਮ ਨੂੰ। ਤੇ ਨਾਲੇ ਟੈਂਕਰ ਟੂੰਕਰ ਸਾਰਾ ਕੁਝ ਲੈ ਜਾਂਗੇ ਸਮਾਨ ਆਪਾਂ ਹਨਾ। ਚਲੋ ਮਿਲਦੇ ਆ ਫਿਰ ਆਪਾਂ ਬਾਅਦ ਚ ਨਾ, ਤੇ ਚੱਲਦੇ ਆ ਫਿਰ। ਲਓ ਜੀ, ਆਪਾਂ ਰੋਪੜ ਪੁੱਜ ਗਏ ਤੇ ਜਾ ਰਹੇ ਆ ਆਪਾਂ ਭੱਠਾ ਸਾਹਿਬ ਨੂੰ ਹਨਾ, ਤੇ ਜਾ ਕੇ ਟਰਾਲਾ ਖੋਲਦੇ ਆ ਤੇ ਦਿਖਾਉਂਦੇ ਆ ਨਾਲੇ ਤੁਹਾਨੂੰ ਆਪਣੀ ਕਿਹੜੀ ਜਗ੍ਹਾ ਹਨਾ, ਜਿੱਥੇ ਆਪਾਂ ਹਰੇਕ ਸਾਲ ਲੰਗਰ ਲਾਉਂਦੇ ਆ। ਤੇ ਮਿਲਦੇ ਆ ਫਿਰ ਆਪਾਂ ਹੁਣ ਗੁਰਦੁਆਰਾ ਸਾਹਿਬ 'ਚ ਜਾ ਕੇ। ਨਵਾਂ ਬੈਨਰ ਲਾ ਕੇ ਗਏ ਤੇ।
ਠੀਕ ਆ।
ਲੱਗਦਾ ਵਾ ਨਵਾਂ।
ਨਵਾਂ ਨਹੀਂ ਹੈ, ਪਿਛਲੇ ਸਾਲ ਦਾ।
ਨਵਾਂ ਹੈ।
ਬਾਬੂ ਜੀ ਦਾ ਰਹਿਣਾ ਨਹੀਂ ਤਾਂ ਨਵਾਂ ਬਣਿਆ ਵਾ ਉਹ।
ਤੇ ਲੋ ਜੀ, ਆਪਾਂ ਹੁਣ ਚੱਲੇ ਪਿੰਡ ਨੂੰ ਤੇ ਟਰਾਲਾ ਖੋਲਤਾ ਆਪਾਂ ਨੇ ਉਰੇ, ਤੇ ਟਰਾਲੇ ਪਿੱਛੇ ਆਪਾਂ ਨੇ ਬੈਨਰ ਵੀ ਲਾਤਾ, ਤੇ ਆਇਆ ਨਾ ਫਿਰ ਪਤਾ ਲੱਗੀ ਜਾਊਗਾ। ਤੇ ਤੁਹਾਨੂੰ ਜਗ੍ਹਾ ਵੀ ਦਿਖਾਉਂਦੇ ਆ। ਆਹ ਮੰਡੀ ਦਾ ਮੋੜ ਆ, ਠੀਕ ਆ, ਮੰਡੀ ਦੇ ਮੋੜ ਮੁੜ ਕੇ ਬਸ ਪਹਿਲੇ ਹੀ ਮੋੜ ਆ। ਤੇ ਤੁਹਾਨੂੰ ਗੇਟ ਤੇ ਦਿਖਾਉਂਦੇ ਆ ਹਨਾ, ਜਿਵੇਂ ਵੀ ਹੋਇਆ ਫਿਰ। ਉਹ ਸਾਹਮਣੇ ਗੇਟ ਆ, ਗੇਟ ਤੋਂ ਪਹਿਲੇ ਹੀ ਮੋੜ ਆ ਮੰਡੀ ਵਾਲਾ, ਤਾਂ ਉਹਦੇ ਮੂਹਰੇ ਹੀ ਆ। ਤੇ ਚਲੋ ਚੱਲਦੇ ਆ ਹੁਣ ਪਿੰਡ ਨੂੰ ਤੇ ਕਰਦੇ ਆ ਤਿਆਰੀ ਫਿਰ ਆਉਣੇ ਦੀ ਆਪਾਂ।
ਤੇ ਲੋ ਜੀ, ਆਪਾਂ ਪੁੱਜ ਗਏ ਗੁਰਦੁਆਰਾ ਸਾਹਿਬ 'ਚ ਤੇ ਆਪਾਂ ਨੇ ਉੱਧਰ ਟਰਾਲਾ ਖੜਾਇਆ ਜਾਂਦਾ ਗੰਨੇ ਵਾਲਾ। ਤੇ ਹੁਣ ਕਰਦੇ ਆਂ ਤਿਆਰੀ ਆਪਾਂ ਜਾਣੇ ਦੀ, ਹਨਾ? ਨਿਬੇੜੀਏ ਕੰਮ ਕਾਰ ਤੇ ਚੱਲਦੇ ਆਂ ਫਿਰ ਆਪਾਂ। ਚੋਬਰ ਬੈਠੇ, ਚੋਬਰ ਬੈਠੇ, ਚੋਬਰ। ਹੁਣ ਲੈ ਕੇ ਨਹੀਂ ਗਿਆ ਨਾ ਇਹ, ਲੈ ਕੇ ਨਹੀਂ ਗਏ ਤੁਹਾਨੂੰ ਨਾ। ਤੇ ਲੋ ਜੀ, ਆਪਣਾ ਆ ਗਿਆ ਸੀਗਾ ਦੂਆ ਚੋਬਰ। ਤੇ ਇੱਧਰ ਮੁੰਡੇ ਲੱਗੇ ਹੋਏ ਆ ਵਾਇਰਿੰਗ ਵੂਰਿੰਗ ਕਰਨ। ਤੇ ਇੱਧਰ ਪ੍ਰਿੰਸ।
ਕਮੈਂਟਰੀ ਮੇਰੀ ਵੀਡੀਓ ਚੱਲ ਰਹੀ, ਤੇਰੀ ਚੱਲ ਰਹੀ?
ਦੋਹਾਂ ਦੀ। ਤੇ ਬਾਰਾਂ ਬੂਰਾਂ ਖੜੀਆਂ ਸੀਗੀਆਂ ਸਾਰੀਆਂ, ਤੇ ਉਹਦੀ ਵਾਇਰਿੰਗ ਵੂਰਿੰਗ ਕਰਦੇ ਆ ਲਾਈਟਾਂ ਲੂਟਾਂ ਦੀ, ਕਿਉਂਕਿ ਆਪਾਂ ਨੇ ਜਾਣਾ ਨਾ ਹੁਣ ਭੱਠਾ ਸਾਹਿਬ ਨੂੰ। ਨਿਬੇੜ ਦੇਣ ਮੁੰਡੇ।
ਕਰਕੇ ਲੈ ਕੇ ਜਾਣਾ ਕਿਉਂਕਿ
ਆ ਗਿਆ ਦਵਿੰਦਰ ਦਾ ਡੈਡੀ।
ਤਾਂ ਕਰਕੇ ਤੇ
ਇਟਲੀ ਵਾਲਿਆਂ ਦਾ, ਇਟਲੀ ਵਾਲੇ ਦਾ।
ਭੱਠੇ ਸਾਹਿਬ ਜਾ ਕੇ ਮਿਲਾਂਗੇ, ਜੇ ਵਿੱਚ ਚ ਹੋਇਆ ਤਾਂ ਕੋਈ ਵੀਡੀਓ ਵੂਡੀਓ ਦਿਖਾਵਾਂਗੇ ਤੁਹਾਨੂੰ।
ਬਿਲਕੁਲ, ਬਿਲਕੁਲ।
ਹਨਾ? ਚਲੋ ਜੀ ਫਿਰ।
ਤੇ ਲੋ ਜੀ, ਬੈਨਰ ਆ ਗਏ ਤੇ ਹੁਣ ਦੇਖਦੇ ਆਂ ਕਿੱਦਾਂ ਬਣਿਆ, ਕਿੱਦਾਂ ਨਹੀਂ। ਬਾਕੀ ਨਗਰ ਨਿਵਾਸੀ NRI ਵੀਰ। ਹਾਂ, ਬੈਨਰ ਵੀ ਬਹੁਤ ਬੜਾ ਆ। ਸਹੀ ਆ ਯਾਰ। 15 ਫੁੱਟ?
ਨਹੀਂ, ਵਿਸ਼ੇਸ਼ NRI ਵੀਰ ਅਤੇ ਸਮੂਹ ਨਗਰ ਵਾਸੀ।
ਬੇਲਾ ਰੋਡ ਕਮੇਟੀ, ਹਾਂ, ਕਮੇਟੀ ਪਿੰਡ ਭਾਓਵਾਲ, ਬੇਲਾ ਰੋਡ, ਰੋਪੜ। ਲੈ ਯਾਰ, ਮੁੰਡੀਆਂ ਨਹੀਂ ਲਿਖਾਇਆ, ਗਲਤ ਗੱਲ ਆ।
ਇਲਾਕਾ ਤਾਂ ਹੀ ਤੇ ਲਿਖਦਾ। ਇਲਾਕਾ ਤਾਂ ਹੀ ਤੇ।
ਨਾ, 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 ਨਾ।
ਤੇਰੇ ਵਾਸਤੇ ਲਿਖਾਇਆ ਮੁੰਡਾ।
ਮੈਂ NRI ਦਾ ਹੈ ਨਹੀਂ।
NRI ਬਾਹਰ ਤੇ ਆਇਆ ਨਹੀਂ।
ਆ ਰਸ ਦਾ ਲੰਗਰ ਆ ਵੀ ਸਹੀ ਆ।
ਪੈਸੇ ਵੀ ਤੂੰ ਇੱਥੇ ਹੀ ਰਹਿਣਾ।
ਨਹੀਂ, ਨਹੀਂ ਯਾਰ, ਗਲਤ, ਨਾ, ਨਾ, ਨਾ। ਉਹ ਮੈਂ ਤਾਂ ਰੁੱਸ ਗਿਆ, ਮੈਂ ਤਾਂ ਰੁੱਸ ਗਿਆ ਬਾਈ।
ਦਾਦਕੇ ਇਹਦੇ।
ਨਹੀਂ ਬਾਈ, ਰੁੱਸਣਾ ਨਹੀਂ ਹੈਗਾ।
ਮੁੰਡੀਆਂ ਨਾਨਕੇ ਇਹਦੇ।
ਉਦਾਂ ਹੀ ਹਰਮਨ, ਉਦਾਂ ਹੀ ਇਕੱਠਾ ਕਰੀਂ।
ਕਹਿੰਦਾ 15 ਫੁੱਟ ਦਾ ਆਊਗਾ, 15 ਫੁੱਟ ਦਾ ਆ ਗਿਆ।
ਸਹੀ ਆ। ਨਾ, ਬਹੁਤ ਵਧੀਆ ਬੈਨਰ ਆ।
ਇਹ ਪੋਸਟਰ ਨਾ ਜੇ ਫਿਰ ਹੋਰ ਪਾਸੇ ਵੀ ਕੰਮ ਆ ਜਾਏਗਾ ਨਾ ਥੋੜਾ।
ਅੱਛਾ ਜੀ, ਉੱਪਰ ਲਿਖਾਇਆ ਵਾ ਨਹੀਂ ਹੈਗਾ।
ਬਸ ਉਹੀ ਰਸ ਦਾ ਲੰਗਰ।
ਰਸ ਦਾ ਲੰਗਰ ਨਹੀਂ ਲਿਖਾਇਆ ਨਾ।
ਤਾਂ ਹੀ ਉਹ ਵੱਖਰਾ ਹੈ। ਗੁਰੂ ਕਾ ਲੰਗਰ ਜਿੱਥੇ ਮਰਜ਼ੀ ਲਾ ਦਿਓ।
ਸਹੀ ਗੱਲ ਹੈ।
ਫਤਿਹਗੜ੍ਹ ਨੂੰ ਇੱਥੇ ਹੀ ਲੈਣਾ,
ਰਸ ਦਾ ਲੰਗਰ ਥੱਲੇ ਆਪਣੇ।
ਹਾਂ।
ਠੀਕ ਆ। ਵੱਖਰਾ ਥੱਲੇ ਪੈਂਦਾ ਨਾ।
ਦਿਮਾਗ ਆ, ਵਰਤੇ ਆ।
ਲਾ ਲਓ ਫਿਰ ਤਾਂ ਟਰੈਕਟਰ ਪਰ ਟੇਪ ਲਾ ਕੇ ਟਰੈਕਟਰ ਪਰ ਲਾ ਲਾ, ਇਹ ਤੇਰੇ ਪੂਰੇ ਬੰਪਰ ਫਤਿਹਗੜ੍ਹ ਸਾਹਿਬ ਬਹੁਤ ਕੰਮ ਆਉਣਾ ਆਪਣੇ, ਜੇ ਟਰੈਕਟਰ ਬਾਹਰ ਨਾ ਹੋਇਆ ਰਾਤ ਨੂੰ ਜੇ ਉੱਥੇ।
ਇੱਥੇ।
ਚਲੋ ਠੀਕ ਹੈ ਜੀ। ਤੇ ਲੋ ਜੀ, ਤਿਆਰੀ ਆ ਆਪਣੀ। ਭਾਗੂ ਉਹਨਾਂ ਨੇ ਟਰਾਲੇ ਟਰੂਲੀਆਂ ਪਾ ਕੇ ਖੜਾ ਲਈਆਂ ਤੇ ਸਾਰੇ ਮੁੰਡੇ ਮੌਜੂਦ। ਇਹ ਵੀ ਆ ਗਿਆ ਅੱਜ, ਪਤਾ ਨਹੀਂ ਕਿਵੇਂ ਪਰ ਆ ਗਿਆ।
ਕਿਵੇਂ ਦਾ ਕੀ ਮਸਲਾ?
ਅੱਗੇ ਤੂੰ ਆਉਂਦਾ ਨਹੀਂ ਨਾ, ਤਾਂ ਕਰਕੇ। ਤੇ ਇੱਕ ਟਰਾਲਾ ਤਾਂ ਆਪਾਂ ਛੱਡਿਆ ਤੇ ਜਿਵੇਂ ਤੁਹਾਨੂੰ ਪਤਾ ਹੀ ਆ ਨਾ। ਤੇ ਬਸ ਚੱਲਦੇ ਆ ਹੁਣ ਆਪਾਂ ਤੇ ਮਿਲਦੇ ਆ ਆਪਾਂ ਰਸਤੇ 'ਚ ਜਾ ਕੇ।
ਕਿਹੜਾ ਇਹਦਾ?
ਲਓ ਜੀ, ਤੁਰ ਪਏ ਆਪਾਂ ਤੇ ਪਾਤੇ ਆਪਾਂ ਨੇ ਚਾਲੇ ਹਨਾ, ਤੇ ਚੱਲਦੇ ਆ ਫਿਰ ਆਪਾਂ, ਮਿਲਦੇ ਆ ਰਸਤੇ 'ਚ ਜਾ ਕੇ ਹਨਾ। ਹਾਂਜੀ, ਬਸ ਆਪਾਂ ਪੁੱਜਣ ਵਾਲੇ ਆ ਥੋੜ੍ਹੇ ਜਿਹੇ ਟਾਈਮ 'ਚ, ਤੇ ਚੱਲਦੇ ਹਾਂ ਆਪਾਂ। ਬਾਕੀ ਆ ਪਿੱਛੇ ਆਉਂਦੇ ਆ ਗੰਨਾ ਟਰਾਲਾ ਤੇ ਇੱਕ ਭਾਗੂ ਜਿਹੜੇ ਪੈਣੇ ਟਰਾਲੀ ਆ ਉਹ, ਤੇ ਚੱਲਦੇ ਆ ਫਿਰ ਆਪਾਂ, ਦਿਖਾਉਂਦੇ ਆ ਅੱਗੇ ਜਾ ਕੇ। ਬੂਆ ਵਾਲਾ। ਹਾਂਜੀ, ਪੁੱਜ ਗਏ ਆਪਾਂ ਗੁਰਦੁਆਰਾ ਭੱਠਾ ਸਾਹਿਬ ਤੇ ਹੁਣ ਚੱਲਦੇ ਹਾਂ ਲੰਗਰ ਵਾਲੀ ਜਗ੍ਹਾ 'ਤੇ ਆਪਾਂ ਜਾ ਕੇ ਸੈਟਿੰਗ ਕਰਦੇ ਹਾਂ ਆਪਾਂ ਤੇ ਟਰਾਲੇ ਟਰੂਲੀਆਂ ਖੜਾਉਂਦੇ ਆ ਨਾ ਸੈਟਿੰਗਾਂ ਕਰਕੇ। ਹਾਂਜੀ, ਲੋ ਜੀ, ਆਪਾਂ ਪੁੱਜ ਗਏ ਤੇ ਇੱਕ ਟਰਾਲਾ ਜਿਹੜਾ ਆਪਣਾ ਉੱਧਰ ਖੜਾ ਤਾ ਉਹ, ਤੇ ਇੱਧਰ ਭਾਗੂਰਾਂ ਦੇ ਕੰਮ ਦੇਖ ਲਓ, ਰਸਤੇ 'ਚ ਗਿਰਿਆ ਤੇ ਰਸਤੇ 'ਚ ਗਿਰਿਆ, ਫਿਰ ਅਸੀਂ ਚੱਕ ਕੇ ਲੈ ਕੇ ਆਏ ਚੋਬਰ। ਉਹ ਐਡਾ ਗੰਨਾ ਟਰਾਲਾ ਭਰਿਆ ਵਾ, ਬੱਲਾ ਬੱਲਾ ਬੱਲਾ।
ਉਹ ਬਸ 500 ਕੁਇੰਟਲ ਹੋ ਗਿਆ ਜੀ।
ਉਹ ਤਾਂ ਅਸੀਂ ਤਾਂ ਉਹਦਾ ਉਹ ਇਹ ਟਰੈਕਟਰ ਲੈ ਕੇ ਆਉਣਾ ਤਾਂ ਗੰਨਾ ਅਸੀਂ ਤਾਂ ਲੈ ਕੇ ਆਏ ਪਾ ਕੇ।
ਅੱਛਾ ਅੱਛਾ, ਟੈਂਕਰ ਟੂੰਕਰ ਵੀ ਲੈ ਕੇ ਆਉਣਾ ਨਾ ਕੱਲ ਨੂੰ ਆਪਾਂ ਨੇ ਫਿਰ।
ਹਾਂ,
ਅੱਗੇ ਲਿਆਉਣਾ, ਚੱਲ ਦੇਖ ਲੈਂਦੇ ਆ ਫਿਰ ਜਿਵੇਂ ਵੀ ਸਹੀ ਲੱਗਦਾ।
ਆ ਕਿਆ
ਕਰਦੇ ਬੰਦ,
ਅੱਗੇ ਕੱਢ ਕੇ ਟਰਾਲਾ ਇਹ ਬੈਗ ਲੱਗ ਲਾ
ਉਹ ਆਹ ਗੱਡੀ ਕੱਢੂਗੀ ਜਦ ਕਰ ਲਾਂਗੇ ਫਿਰ ਆਪਾਂ।
ਹਾਂ
ਲਓ ਜੀ, ਆਪਾਂ ਚੱਲੇ ਹੁਣ ਦਰਬਾਰ ਸਾਹਿਬ ਮੱਥਾ ਟੇਕਣ ਤੇ ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਆ।
ਹਾਂ, ਨਾ ਨਾ, ਹਾਲੇ ਤਾਂ ਅੱਜ ਆਏ ਆ। ਹਾਂ ਸਾਰੀ
ਤੂੰ ਵੀ ਆ ਗਿਆ
ਹਾਂ, ਉਹ ਬਲੌਗਰ
ਤੇ ਆਹ ਮੁੰਡਾ ਵੀ ਅੱਜ ਆਏ ਗਿਆ ਬਹੁਤ ਟਾਈਮਾਂ ਬਾਅਦ। ਇਹ ਕਾਮੇ ਮੁੰਡੇ ਆ ਅੱਜ ਕੱਲ੍ਹ ਬਾਈ ਹਨਾ। ਤੇ ਚਲੋ ਕਰਦੇ ਆ ਆਪਾਂ ਦਰਸ਼ਨ ਜਾ ਕੇ ਤੇ ਕਰਵਾਉਂਦੇ ਆ ਤੁਹਾਨੂੰ ਵੀ ਨਾਲੇ।
ਕਰੀ ਨਹੀਂ ਹੈ ਲਾਈਟਿੰਗ ਕਰੀ ਨਹੀਂ ਬਾੜੀ ਨੂੰ ਲੱਟ ਲੱਗਾ ਬਲਬ ਲਾਏ ਵੇ ਤਾਂ ਹੈ।
ਲਓ ਜੀ, ਦਰਬਾਰ ਸਾਹਿਬ ਆਪਾਂ ਪੁੱਜ ਗਏ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਤੇ ਮੈਨੂੰ ਲੱਗਦਾ ਦਰਬਾਰ ਸਾਹਿਬ ਖੁੱਲ੍ਹਾ।
ਖੁੱਲਾ ਦਰਬਾਰ ਸਾਹਿਬ 8 ਵਜੇ ਬੰਦ ਹੋ ਜਾਂਦਾ ਨਾ।
ਚਲੋ ਤੇ ਕਰਦੇ ਹਾਂ ਦਰਸ਼ਨ ਹਨਾ, ਤੇ ਨਾਲੇ ਤੁਹਾਨੂੰ ਕਰਵਾਉਂਦੇ ਆ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਦੇ। ਵਾਹਿਗੁਰੂ ਵਾਹਿਗੁਰੂ।
ਲਓ ਜੀ, ਮੱਥਾ ਟੇਕ ਕੇ ਆਪਾਂ ਆ ਗਏ ਵਾਪਸ ਤੇ ਹੁਣ ਚੱਲਦੇ ਹਾਂ ਆਪਾਂ ਟਰਾਲੀਆਂ ਕੋਲ ਨੂੰ, ਹਨਾ। ਫਿਰ ਦੇਖਦੇ ਹਾਂ ਜਾ ਕੇ ਕੀ ਕੁਛ ਬਣਦਾ। ਸੈੱਟ ਸੁੱਟ ਕਰਦੀ ਟਰਾਲੀਆਂ ਟਰੂਲੀਆਂ ਹੁਣ ਆਪਾਂ। ਹਾਂਜੀ, ਮੱਥਾ ਆਪਾਂ ਟੇਕ ਆਏ ਸੀਗੇ ਤੇ ਹੁਣ ਸੈੱਟ ਸੁੱਟ ਕਰਦੇ ਹਾਂ ਤੇ ਚੋਬਰ ਟੈਂਕਰ ਵੀ ਪਾ ਲਿਆ ਤੇ ਸਵੇਰੇ ਭਰਾ ਲਿਆਉਂਗੇ। ਤੇ ਦੂਆ ਚੋਬਰ ਲਾਤਾ ਆਪਾਂ ਨੇ ਦਵਿੰਦਰ ਵਾਲਾ ਇੱਧਰ ਟਰਾਲੀ ਪਾ ਕੇ। ਸਵੇਰੇ ਸਵੇਰੇ ਟੈਂਟ ਟੁੰਟ ਲਾ ਕੇ ਫਿਰ ਸੈੱਟ ਜਿਹਾ ਕਰ ਲਾਂਗੇ। ਭਾਗੂ ਹੋਰਾਂ ਹੀ ਲੱਗੇ ਵਾ ਸੈੱਟ ਕਰਨਾ, ਗੱਦੇ ਗੁੱਦੇ ਕੱਢ ਕੇ ਗੱਦੇ ਗੁੱਦੇ ਵਿਛਾਉਂਗੇ। ਤੇ ਚਲੋ ਕਰ ਲਈਏ ਸੈੱਟ ਸੁੱਟ ਹਨਾ, ਕਰਵਾ ਦਿੰਦੇ ਆ ਨਾਲ ਲਾ ਕੇ। ਲੈ ਜੀ, ਹੋ ਗਿਆ ਸਾਰਾ ਕੁਝ ਡਨ ਤੇ ਗੱਦੇ ਗੁੱਦੇ ਵੀ ਸੈੱਟ ਹੋ ਗਏ, ਮੁੰਡੇ ਪੈ ਵੀ ਗਏ ਤੇ ਬਸ ਸੈੱਟ ਆ ਬਾਕੀ ਸਾਰਾ ਕੁਛ। ਉਹ ਟਰੈਕਟਰ ਘਰ ਨੂੰ ਲੈ ਕੇ ਜਾਣਾ, ਕਿਉਂਕਿ ਫਿਰ ਇੱਦਾਂ ਨਾ ਕੱਲ੍ਹ ਨੂੰ ਇੱਕ ਟਰਾਲਾ ਹੋਰ ਪਾ ਕੇ ਆ ਜਾਊਗਾ। ਤੇ ਇੱਕ ਬਸ ਘਾਟ ਰਹਿ ਗਈ ਦਵਿੰਦਰ ਦੀ, ਉਹ ਨਹੀਂ ਹੈਗਾ ਉਰੇ। ਨਹੀਂ, ਉਹਦੇ ਨਾਲ ਰੌਣਕ ਕੁਛ ਅਲੱਗ ਹੁੰਦੀ ਆ। ਉਹ ਬੰਦਾ ਵਾਕਈ ਘੈਂਟ ਬੰਦਾ। ਚਲੋ ਕੰਮ ਕਾਰ ਵੀ ਜ਼ਰੂਰੀ ਆ ਨਾ, ਤੇ ਸਭ ਕੁਛ ਕਰਨਾ ਪੈਂਦਾ, ਦੇਖਣਾ ਵੀ ਪੈਂਦਾ ਨਾ, ਕੀ ਕਰਨਾ ਕੀ ਨਹੀਂ ਕਰਨਾ ਨਾ। ਤੇ ਚਲੋ ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and, ਮਿਲਾਂਗੇ ਨੈਕਸਟ ਬਲੌਗ 'ਚ। ਠੀਕ ਹੈ ਜੀ, ਟੇਕ ਕੇਅਰ।